ਕੈਬਨਿਟ ਦੇ ਵੱਲੋਂ DA ਵਧਾਉਣ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਕੇਂਦਰੀ ਕਰਮਚਾਰੀਆਂ ਦਾ 3% DA ਵਧਾ ਦਿੱਤਾ ਗਿਆ ਹੈ। 49.2 ਲੱਖ ਕੇਂਦਰੀ ਸਰਕਾਰੀ ਕਰਮਚਾਰੀਆਂ ਨੂੰ ਇਸ ਦੇ ਨਾਲ ਫਾਇਦਾ ਮਿਲੇਗਾ। ਵੱਡੀ ਖਬਰ ਹੈ, ਦੀਵਾਲੀ ਤੋਂ ਪਹਿਲਾਂ DA ਵਧਾਉਣ ਨੂੰ ਮਨਜ਼ੂਰੀ ਦੇ ਦਿੱਤੀ ਹੈ। ਦੀਵਾਲੀ ਗਿਫਟ ਇਸ ਨੂੰ ਮੰਨਿਆ ਜਾ ਸਕਦਾ ਹੈ। ਕੇਂਦਰੀ ਕਰਮਚਾਰੀਆਂ ਦਾ 3% DA ਵਧਾਇਆ ਹੈ, ਜਿਸ ਦੇ ਨਾਲ ਕਰੀਬ-ਕਰੀਬ 50 ਲੱਖ, 49.2 ਲੱਖ ਕੇਂਦਰੀ ਸਰਕਾਰੀ ਕਰਮਚਾਰੀਆਂ ਨੂੰ ਫਾਇਦਾ ਮਿਲੇਗਾ। ਇਸ ਤੋਂ ਬਿਨਾਂ 68.7 ਲੱਖ ਪੈਨਸ਼ਨਰ ਨੂੰ ਵੀ ਇਸ ਦਾ ਲਾਭ ਮਿਲੇਗਾ। ਇਸ ਦੇ ਨਾਲ ਕਰਮਚਾਰੀਆਂ ਦਾ ਮਹਿੰਗਾਈ ਭੱਤਾ 55% ਤੋਂ ਵੱਧ ਕੇ 58% ਹੋ ਗਿਆ ਹੈ। ਕੇਂਦਰੀ ਕੈਬਨਿਟ ਦੇ ਵੱਲੋਂ ਇਸ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। 3% DA ਵਧਿਆ ਹੈ। ਕੇਂਦਰੀ ਕਰਮਚਾਰੀਆਂ ਦੇ ਨਾਲ-ਨਾਲ ਪੈਨਸ਼ਨਰਾਂ ਨੂੰ ਵੀ ਇਸ ਦਾ ਲਾਭ ਮਿਲੇਗਾ। ਕਰੀਬ 69 ਲੱਖ ਪੈਨਸ਼ਨਰਾਂ ਨੂੰ ਇਸ ਦਾ ਫਾਇਦਾ ਮਿਲੇਗਾ ਤੇ 49 ਲੱਖ ਕੇਂਦਰੀ ਸਰਕਾਰੀ ਕਰਮਚਾਰੀਆਂ ਨੂੰ ਇਸ ਦਾ ਫਾਇਦਾ ਮਿਲੇਗਾ।
हमारे सभी केंद्रीय कर्मचारियों को, पेंशनर्स को बधाई। आज से 1/7/2025 से DA और डियरनेस रिलीफ 58% हो जाएगा, यानी 3% बढ़ा। बहुत ही बड़ी अच्छी बढ़ोतरी है ये। और करीब करीब 49 लाख एम्प्लॉयज़ और 69 लाख पेंशनर्स को इसका सीधा लाभ मिलेगा। देश भर में बहुत ही अच्छा इसका इम्पैक्ट रहेगा। साथ ही साथ जो जैसा होता है, केंद्र सरकार के बढ़ाने के बाद में राज्य सरकार के एम्प्लॉयज़ को भी इसका सीधा बेनिफिट मिलता है। टोटल करीब करीब 10,084, 10,084 crore rupees per year extra मिलेगा हमारे सभी केंद्रीय कर्मचारियों को प्लस पेंशनर्स को।
ਤੇ ਉਧਰ ਰਾਹਤ ਫੰਡਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਕੇਂਦਰ ਸਰਕਾਰ ਨੂੰ ਘੇਰਿਆ ਹੈ। ਆਮ ਆਦਮੀ ਪਾਰਟੀ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਅਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਮੁਲਾਕਾਤ ਤੋਂ ਬਾਅਦ ਇਹ ਪਲਟਵਾਰ ਕੀਤਾ ਹੈ। ਅਮਨ ਅਰੋੜਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਉਹਨਾਂ ਕਿਹਾ ਕਿ ਸੀਐਮ ਕੋਲ ਹੋਰ ਮਦਦ ਕਰਨ ਦੀ ਗੱਲ ਕਹੀ ਗਈ ਸੀ ਤੇ 1600 ਕਰੋੜ ਚੋਂ 805 ਕਰੋੜ ਦੇਣ ਦੇ ਦਾਅਵੇ ਤੇ ਵੀ ਇਤਰਾਜ਼ ਜਤਾਇਆ ਹੈ। ਅਰੋੜਾ ਨੇ ਕਿਹਾ ਕਿ NHAI ਦਾ 170 ਕਰੋੜ ਵੀ ਰਾਹਤ ਪੈਕੇਜ ਹੀ ਪਾ ਲਿਆ ਗਿਆ ਹੈ ਤੇ SDRF ਦੀ ਐਡਵਾਂਸ ਕਿਸ਼ਤ ਵੀ ਲੱਗਦਾ ਹੈ ਕਿ 1600 ਕਰੋੜ ਦੇ ਵਿੱਚ ਹੀ ਜੋੜ ਲਈ ਗਈ ਹੈ। ਇਸ ਤੋਂ ਬਿਨਾਂ PM Awas Yojana ਦੇ ਪੈਸੇ ਵੀ 1600 ਕਰੋੜ ਦੇ ਵਿੱਚ ਹੀ ਪਾ ਲਏ ਗਏ ਨੇ। ਅਮਨ ਅਰੋੜਾ ਨੇ ਕਿਹਾ ਕਿ ਇਸ ਤੋਂ ਵੱਡਾ ਧੋਖਾ ਲੋਕਾਂ ਨਾਲ ਕੀ ਹੋ ਸਕਦਾ ਹੈ। ਦੱਸ ਦਈਏ ਕਿ ਜਿਹੜਾ 1600 ਕਰੋੜ ਦਾ ਜ਼ਿਕਰ ਹੋ ਰਿਹਾ ਹੈ, ਉਸ ਦੇ ਵਿੱਚ ਅਮਨ ਅਰੋੜਾ ਤੇ ਨੀਲ ਗਰਗ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਖਦਸ਼ਾ ਜਤਾਇਆ ਗਿਆ ਹੈ ਕਿ ਜਿਹੜਾ 1600 ਕਰੋੜ ਹੈ, ਉਸ ਦੀ ਰਕਮ ਜੋ ਦਿੱਤੀ ਜਾ ਰਹੀ ਹੈ ਉਹ ਵੱਖ-ਵੱਖ ਯੋਜਨਾਵਾਂ ਦੇ ਤਹਿਤ ਦਿੱਤੀ ਜਾ ਰਹੀ ਹੈ, ਜਿਸ ਦੇ ਵਿੱਚ PM Awas Yojana ਦੇ ਪੈਸੇ ਨੇ, ਜਿਸ ਦੇ ਵਿੱਚ ਜਿਹੜੇ ਹੋਰ ਯੋਜਨਾਵਾਂ ਨੇ ਸੈਂਟਰ ਸਰਕਾਰ ਦੀਆਂ, ਕਿ ਉਹਨਾਂ ਦੇ ਵਿੱਚ ਹੀ ਇਸ ਪੈਸੇ ਨੂੰ ਗਿਣ ਲਿਆ ਲੱਗਦਾ ਏ। ਅਮਨ ਅਰੋੜਾ ਦੇ ਵੱਲੋਂ ਇਹ ਖਦਸ਼ਾ ਜਤਾਇਆ ਗਿਆ।
ਦੇ ਬਾਵਜੂਦ ਸੀਐਮ ਸਾਹਿਬ ਕੋਲੇ ਕਿ ਹਾਂਜੀ ਹੋਰ ਮਦਦ ਕਰਾਂਗੇ। ਸਪੈਸ਼ਲ ਪੈਕੇਜ ਤਾਂ ਕੀ ਗੱਲ ਕਰਨੀ ਸੀਗੀ, ਗੱਲਾਂ ਦੋ ਹੀ ਨਿਬੇੜੀਆਂ ਇਹਨਾਂ ਦੇ ਪ੍ਰੈਸ ਰਿਲੀਜ਼ ਨੇ ਕਿ ਜੀ ਇੱਕ ਤਾਂ ਜਿਹੜੇ ਤੁਹਾਡੇ ਕੋਲ ਪੈਸੇ ਪਏ ਨੇ ਉਹ ਸਾਡੇ ਪੁਰਾਣੇ ਨੋਰਮਸ ਮੁਤਾਬਕ ਉਹ ਦੇ ਦਿਓ, ਜਿਹੜਾ ਕਿ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲੀ ਗੱਲ ਹੈ, ਨੰਬਰ 1। ਨੰਬਰ 2, ਜਿਹੜੀ ਉਹ ਗੱਲ ਕਹਿੰਦੇ ਨੇ ਕਿ 1600 ਕਰੋੜ ਰੁਪਏ ਦੇ ਕੇ, ਤੇ ਬੀਜੇਪੀ ਵਾਲੇ ਵੀ ਬੜਾ ਕੋਠੇ ਚੜ੍ਹ ਚੜ੍ਹ ਰੌਲਾ ਪਾ ਰਹੇ ਸੀ, ਮੇਰੇ ਸਤਿਕਾਰਯੋਗ ਜਾਖੜ ਸਾਹਿਬ, ਬਿੱਟੂ ਸਾਹਿਬ, ਅਸ਼ਵਨੀ ਸ਼ਰਮਾ ਜੀ, ਕਿ ਸਾਰੇ ਕਿ ਜੀ ਪ੍ਰਧਾਨ ਮੰਤਰੀ 1600 ਕਰੋੜ ਦੇ ਗਏ। ਉਹਨਾਂ ਦੀ ਪ੍ਰੈਸ ਰਿਲੀਜ਼ ਕਲੀਅਰਲੀ ਕਹਿ ਰਹੀ ਹੈ ਕਿ ਜੀ 1600 ਕਰੋੜ ਜੋ ਪ੍ਰਧਾਨ ਮੰਤਰੀ ਸਾਹਿਬ ਦੇ ਕੇ ਗਏ ਨੇ, ਉਹ ਚੋਂ 805 ਕਰੋੜ ਰੁਪਇਆ, ਜਿਹਦੇ ਵਿੱਚੋਂ 170 ਕਰੋੜ ਰੁਪਏ ਜਿਹੜਾ ਕਿ ਨੈਸ਼ਨਲ ਹਾਈਵੇ ਅਥਾਰਟੀ ਨੇ ਪਹਿਲੇ ਹੀ ਮਨਜ਼ੂਰ ਕਰ ਰੱਖਿਆ ਹੈ, ਉਹ ਪਤਾ ਨਹੀਂ ਕਦੋਂ ਦਾ ਮਨਜ਼ੂਰ ਕੀਤਾ ਪਿਆ ਹੋਊਗਾ, 3 ਮਹੀਨੇ ਪੁਰਾਣਾ ਕਿ 6 ਮਹੀਨੇ ਪੁਰਾਣਾ ਕਿ ਸਾਲ ਪਹਿਲਾਂ ਦਾ ਹੈ, ਉਹ ਵੀ ਵਿੱਚੇ ਪਾਤਾ। ਤੇ ਜੋ ਸਾਨੂੰ ਪਤਾ ਲੱਗ ਰਿਹਾ ਹੈ, ਜੋ ਐਸਡੀਆਰਐਫ ਦੀ ਐਡਵਾਂਸ ਕਿਸ਼ਤ ਆਣੀ ਸੀ 260 ਰੁਪਏ 60 ਕਰੋੜ, ਉਹ ਵੀ ਵਿੱਚੇ ਪਾਤੀ। ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਪੈਸੇ ਆਉਣੇ ਸੀਗੇ, ਉਹ ਚਾਹੇ ਬਾੜ੍ਹ ਆਵੇ ਨਾ ਆਉਂਦੇ, ਫਲੱਡਸ ਹੁੰਦੇ ਨਾ ਹੁੰਦੇ, ਆਪਦਾ ਹੁੰਦੀ ਨਾ ਹੁੰਦੀ, ਜਿਹੜੇ ਪੈਸੇ ਵੈਸੇ ਵੀ ਆਉਣੇ ਸੀਗੇ ਉਹ ਵੀ ਇਹਦੇ ਵਿੱਚ ਹੀ ਤੋਰ ਕੇ, ਮੈਨੂੰ ਤਾਂ ਲੱਗਦਾ ਕਿ ਲੋਕਾਂ ਦੇ ਨਾਲ ਇਸ ਤੋਂ ਵੱਡਾ ਧੋਖਾ ਕੋਈ ਹੋ ਨਹੀਂ ਸਕਦਾ।
ਤਾਂ ਜਿੱਥੇ ਇੱਕ ਪਾਸੇ ਆਮ ਆਦਮੀ ਪਾਰਟੀ ਨੇ ਕੇਂਦਰ ਸਰਕਾਰ ਨੂੰ ਘੇਰਿਆ ਹੈ, ਤਾਂ ਦੂਜੇ ਪਾਸੇ ਪੰਜਾਬ ਬੀਜੇਪੀ ਨੇ ਹੜ੍ਹਾਂ ਦੇ ਮਸਲੇ ਤੇ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ। ਅਸ਼ਵਨੀ ਸ਼ਰਮਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਹਾਲੇ ਤੱਕ ਪੰਜਾਬ ਸਰਕਾਰ ਨੇ ਹੜ੍ਹਾਂ ਦੇ ਨੁਕਸਾਨ ਦੀ ਕੋਈ ਵੀ ਰਿਪੋਰਟ ਕੇਂਦਰ ਸਰਕਾਰ ਨੂੰ ਨਹੀਂ ਭੇਜੀ ਹੈ। ਅਸ਼ਵਨੀ ਸ਼ਰਮਾ ਦੇ ਵੱਲੋਂ ਇਹ ਵੱਡਾ ਦਾਅਵਾ ਕੀਤਾ ਗਿਆ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਪੰਜਾਬੀਆਂ ਦੀ ਕੋਈ ਫਿਕਰ ਨਹੀਂ ਹੈ। ਇਸ ਦੇ ਨਾਲ ਹੀ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਨਿੰਦਾ ਮਤੇ ਲਿਆਉਣ ਨਾਲ ਕੀ ਸਿੱਟਾ ਨਿਕਲੇਗਾ। ਅਮਿਤ ਸ਼ਾਹ ਨੇ ਪੰਜਾਬ ਸਰਕਾਰ ਨੂੰ ਸ਼ੀਸ਼ਾ ਦਿਖਾਇਆ ਹੈ, ਅਸ਼ਵਨੀ ਸ਼ਰਮਾ ਦੇ ਵੱਲੋਂ ਇਹ ਕਿਹਾ ਗਿਆ। ਇਸ ਦੇ ਨਾਲ ਹੀ 12,000 ਕਰੋੜ ਦਾ ਪੰਜਾਬ ਸਰਕਾਰ ਨੇ ਕੀ ਕੀਤਾ, ਇਹ ਵੀ ਸਵਾਲ ਅਸ਼ਵਨੀ ਸ਼ਰਮਾ ਪੁੱਛਦੇ ਨਜ਼ਰ ਆਏ ਨੇ। ਉਹਨਾਂ ਕਿਹਾ ਕਿ 12,000 ਕਰੋੜ ਦਾ ਹਿਸਾਬ ਤਾਂ ਦੇਣਾ ਪਵੇਗਾ। ਅਸ਼ਵਨੀ ਸ਼ਰਮਾ ਨੇ ਕਿਹਾ ਕਿ 1600 ਕਰੋੜ ਦੇ ਵਿੱਚੋਂ 805 ਕਰੋੜ ਰੁਪਏ ਪੰਜਾਬ ਨੂੰ ਭੇਜੇ ਜਾ ਚੁੱਕੇ ਨੇ। ਤਾਂ ਵਾਰ ਪਲਟਵਾਰ ਦਾ ਦੌਰ ਜਾਰੀ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਕੇਂਦਰ ਸਰਕਾਰ ਨੂੰ ਘੇਰ ਰਹੀ ਹੈ, ਦੂਜੇ ਪਾਸੇ ਪੰਜਾਬ ਬੀਜੇਪੀ ਦੇ ਆਗੂ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧ ਰਹੇ ਨੇ।
ਪੰਜ ਵਾਰੀ ਨਿੰਦਾ ਪ੍ਰਸਤਾਵ, ਮੈਂ ਉਹਨੂੰ ਪੁੱਛਣਾ ਚਾਹਨਾ, ਪੰਜ ਵਿਸ਼ੇਸ਼ ਸੱਤਰ ਕੀਤੇ ਤੁਸੀਂ, ਪੰਜ ਵਾਰੀ ਨਿੰਦਾ ਪ੍ਰਸਤਾਵ ਲੈ ਕੇ ਆਏ ਹੋ, ਸਿੱਟਾ ਕੀ ਨਿਕਲਿਆ? ਸਿੱਟਾ ਤਾਂ ਬਾਅਦ ਚ ਹੀ ਨਿਕਲਿਆ। ਤੁਸੀਂ ਗ੍ਰਹਿ ਮੰਤਰੀ ਨੂੰ ਮਿਲੇ ਹੋ, ਗ੍ਰਹਿ ਮੰਤਰੀ ਨੇ ਤੁਹਾਨੂੰ ਆਇਨਾ ਦਿਖਾਤਾ। ਜਿਹੜੀ ਗੱਲ ਬੀਜੇਪੀ ਪਹਿਲੇ ਦਿਨ ਤੋਂ ਕਹਿ ਰਹੀ ਸੀ ਕਿ ਬਈ ਤੁਹਾਡੇ ਕੋਲ 12,000 ਕਰੋੜ ਰੁਪਇਆ ਪਿਆ ਹੈ, ਉਹਦੀ ਪਾਈ ਪਾਈ ਦਾ ਹਿਸਾਬ ਤੁਹਾਡੇ ਕੋਲੋਂ, ਔਰ ਮੈਂ ਅੱਜ ਵੀ ਕਹਿੰਦਾ ਹਿਸਾਬ ਦੇਣਾ ਪਏਗਾ।
ਉਹ ਆਫਤਾਂ ਦੇ ਲਈ ਆਇਆ ਪੈਸਾ ਸੀ, ਅਯਾਸ਼ੀ ਲਈ ਨਹੀਂ ਆਇਆ ਸੀ, ਉਹ ਆਤਮਾਂ ਨੂੰ ਖੁਸ਼ ਕਰਨ ਲਈ ਨਹੀਂ ਆਇਆ ਸੀ। ਉਹ ਮੇਰੇ ਪੰਜਾਬ ਦੇ ਪੰਜਾਬੀ ਜਿਨ੍ਹਾਂ ਨੇ ਘਰ ਖੋਏ ਨੇ, ਜਿਨ੍ਹਾਂ ਦੇ ਖੇਤ ਬਰਬਾਦ ਹੋਏ ਨੇ, ਜਿਨ੍ਹਾਂ ਦੇ ਪਸ਼ੂ ਮਰੇ ਨੇ, ਜਿਨ੍ਹਾਂ ਨੇ ਜੀ ਖੋਏ ਨੇ, ਜਿਹੜੀਆਂ ਸੜਕਾਂ ਟੁੱਟੀਆਂ ਨੇ, ਜਿਹੜੇ ਸਕੂਲ ਬਰਬਾਦ ਹੋਏ ਨੇ, ਉਹ ਉਹਨਾਂ ਨੂੰ ਠੀਕ ਕਰਨ 'ਚ ਲੱਗਣਾ। ਇਹਦਾ ਜਵਾਬ ਦੇਣ ਕਿ ਇਹ ਜਿਹੜਾ 12,000 ਕਰੋੜ ਰੁਪਇਆ ਬੀਜੇਪੀ ਕਹਿੰਦੀ ਸੀ, ਇਹ ਪੈਸਾ ਹੁਣ ਦੱਸਣ। ਹੁਣ ਤਾਂ 12,000 ਕਰੋੜ 'ਚ ਵੀ 580 ਹੋਰ ਵਧ ਗਿਆ। 12,580 ਕਰੋੜ ਰੁਪਇਆ ਕਿੱਥੇ ਹੈ? ਇਹ 1600 ਦਾ ਹਿਸਾਬ ਪੁੱਛ ਰਹੇ ਸੀ, ਉਹਦਾ ਵੀ 805 ਕਰੋੜ ਰੁਪਇਆ ਆ ਗਿਆ ਦਾ। ਉਹ ਤੁਸੀਂ ਰਿਪੋਰਟ ਤਾਂ ਭੇਜੋ, ਤਿਆਰੀ ਤੁਹਾਡੀ ਨਹੀਂ। ਮੁੱਖ ਮੰਤਰੀ ਸਾਹਿਬ ਕੱਲ ਮਿਲੇ, ਮੁੱਖ ਮੰਤਰੀ ਨੇ ਆਪਣਾ 1600 ਕਰੋੜ ਜਿਹੜਾ ਪ੍ਰਧਾਨ ਮੰਤਰੀ ਘੋਸ਼ਿਤ ਕਰ ਗਏ ਸੀ, ਉਹਦੀ ਗੱਲ ਸ਼ੁਰੂ ਕੀਤੀ ਔਰ ਗ੍ਰਹਿ ਮੰਤਰੀ ਜੀ ਨੇ ਦੱਸਿਆ ਕਿ ਜਿਹੜਾ ਪੀਐਮ ਨੇ ਘੋਸ਼ਣਾ ਕੀਤੀ ਸੀ, ਉਹਦੇ ਚੋਂ 805 ਕਰੋੜ ਰੁਪਇਆ ਜਾਰੀ ਕਰਤਾ ਗਿਆ। ਉਹਦੇ ਅੰਦਰ ਅਲੱਗ-ਅਲੱਗ ਯੋਜਨਾ ਦੇ ਤਹਿਤ ਰਾਜ ਸਰਕਾਰ ਲਾਭਾਰਥੀਆਂ ਨੂੰ 805 ਕਰੋੜ ਰੁਪਇਆ ਜਾਰੀ ਹੋ ਚੁੱਕਿਆ ਔਰ ਇਹਦੇ ਨਾਲ ਨਾਲ 170 ਕਰੋੜ ਰੁਪਇਆ ਇਹ ਜਿਹੜੀਆਂ ਸੜਕਾਂ ਦਾ ਨੁਕਸਾਨ ਹੋਇਆ ਉਹਦੇ ਲਈ ਇਹਦੇ ਵਿੱਚ ਹੀ ਉਹ ਐਡ ਹੈ, ਉਹ ਵੀ ਜਾਰੀ ਕਰਤਾ। ਔਰ ਅਸੀਂ ਇੰਤਜ਼ਾਰ ਕਰ ਰਹੇ ਹਾਂ ਕਿ ਪੰਜਾਬ ਸਰਕਾਰ ਅੰਕਲਨ ਕਰਕੇ ਅਲੱਗ-ਅਲੱਗ ਵਿਭਾਗਾਂ 'ਚ ਕਿੰਨਾ ਕਿੰਨਾ ਨੁਕਸਾਨ ਹੋਇਆ, ਹੈਲਥ ਦਾ ਕੀ ਨੁਕਸਾਨ ਹੈ, ਸਕੂਲ ਦਾ ਕੀ ਨੁਕਸਾਨ ਹੈ, ਸੜਕਾਂ ਦਾ ਕੀ ਨੁਕਸਾਨ ਹੈ, ਕਿਸਾਨ ਦੀ ਜ਼ਮੀਨ ਦਾ ਕੀ ਨੁਕਸਾਨ ਹੈ, ਫਸਲ ਦਾ ਕੀ ਨੁਕਸਾਨ ਹੈ। ਅਸੀਂ ਤੇ ਤੁਹਾਡਾ ਇੰਤਜ਼ਾਰ ਕਰ ਰਹੇ ਹਾਂ।